ਤਾਂ ਹੁਣੇ ਹੁਣੇ ਬੱਸ ਸਟੈਂਡ ਦੇ ਵਿੱਚ ਅਨਾਉਂਸਮੈਂਟ ਵੀ ਹੋਈ ਹੈ ਕਿ ਭਾਈ ਆਪਣਾ ਕੋਈ ਹੱਲ ਕਰ ਲਓ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਤਾਂ ਰੈਲੀ ਵਿੱਚ ਚੱਲੀਆਂ ਨੇ।
ਅਸੀਂ ਤਾਂ ਕਹਿੰਦੇ ਲੌਸਮੈਂਟਾਂ ਕਰੀ ਜਾਂਦੇ ਲੋਕ ਵੀ ਅੱਡੋ ਅੱਡੀ ਘਰੋਂ ਘਰੀ ਜਾਓ ਭਾਈ ਟਾਈਮ ਨਾਲ, ਪਰ ਲੋਕ ਫੇਰ ਵੀ ਨਹੀਂ ਹਟਦੇ ਇੱਥੋਂ।
ਹਾਂ, 3 ਦਿਨ ਸਰਕਾਰੀ ਬੱਸਾਂ ਨਹੀਂ ਆਉਣੀਆਂ ਕਹਿੰਦੇ।
ਨਹੀਂ ਆਉਂਦੀਆਂ ਜੀ। ਬਾਕੀ ਨੁਕਸਾਨ ਹੀ ਆ ਵੱਡੇ ਭਾਈ, ਆ ਦੇਖੋ ਕੀ ਹਾਲ ਆ, ਕਿਸੇ ਨੂੰ ਜਾਣ ਦਾ ਕੋਈ ਉਹ ਨਹੀਂ।
ਤਾਂ ਦੇਖ ਸਕਦੇ ਹੋ ਕਿ ਇੱਕ ਬੱਸ ਹੋਰ ਆਈ ਹੈ, ਸਰਕਾਰੀ ਬੱਸ PRTC ਦਾ। ਕਿਸ ਤਰੀਕੇ ਨਾਲ ਲੋਕ ਨੇ ਜਿਹੜੇ ਉਹਦੇ ਉੱਪਰ ਚੜ੍ਹ ਰਹੇ ਨੇ, ਕਿਉਂਕਿ ਸਰਕਾਰੀ ਬੱਸ ਦੇਖਣ ਤੇ ਐਂ ਲੱਗਦਾ ਕਿ ਭਾਈ ਲਾਟਰੀ ਨਿਕਲ ਆਈ, ਕਿਉਂਕਿ 1600 ਬੱਸ ਰੈਲੀ ਦੇ ਵਿੱਚ ਜਾ ਰਹੀ ਆ। ਕੋਈ ਟਾਮੀ ਟੱਲੀ ਬੱਸ ਆਉਂਦੀ ਹੈ ਤਾਂ ਲੋਕ ਭੱਜ ਭੱਜ ਕੇ ਚੜ੍ਹਦੇ ਨੇ। ਸਰਕਾਰੀ ਬੱਸਾਂ ਸਰਕਾਰ ਰੈਲੀ ਵਿੱਚ ਲੈ ਗਈ ਹੈ, 1600 ਬੱਸ ਜਿਹੜੀ ਸਰਕਾਰ ਲੈ ਗਈ ਉੱਥੇ।
ਲੈ ਗਈ, ਹੁਣ ਸਾਡਾ ਤਾਂ ਇੰਤਜ਼ਾਮ ਕਰੋ, ਸਾਨੂੰ 2 ਤੋਂ 3-3 ਘੰਟੇ ਹੋ ਗਏ ਖੜਿਆਂ ਨੂੰ ਇੱਥੇ।
3 ਦਿਨ ਤਾਂ ਫਿਰ ਬਹੁਤ ਖੱਜਲ ਖੁਆਰ ਹੋਣਗੇ ਲੋਕ।
ਹਾਂ, ਪੂਰੇ ਬਾਪਲੇ ਤੋਂ ਬਾਹਰ ਹੋਇਆ ਪਿਆ, ਦੇਖ ਲਓ ਕੀ ਹਾਲ ਹੋਇਆ ਪਿਆ ਹੈਗਾ। ਕਿਸੇ ਨੂੰ ਐ ਨਹੀਂ ਵੀ ਟਾਈਮ ਨਾਲ ਪਹੁੰਚ ਗਏ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਬੱਸ ਸਟੈਂਡ ਦੇ ਵਿੱਚ ਜਿਹੜੀ ਤੁਸੀਂ ਭੀੜ ਦੇਖ ਰਹੇ ਹੋ, ਇਸ ਦਾ ਕਾਰਨ ਇਹ ਹੈ ਕਿ ਅੱਜ ਤੋਂ ਲੈ ਕੇ 17 ਤਰੀਕ ਤੱਕ PRTC ਬੱਸਾਂ ਜਿਹੜੀਆਂ ਉਹ ਗੈਰ ਹਾਜ਼ਰ ਰਹਿਣਗੀਆਂ, ਕਿਉਂਕਿ ਮਾਘੀ ਮੇਲੇ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਜਿੱਥੇ 1600 ਬੱਸ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਭਮੱਕੜਾਂ ਨੂੰ ਢੋਊਗੀ, ਉਹਨਾਂ ਨੂੰ ਉੱਥੇ ਲੈ ਕੇ ਜਾਊਗੀ ਤੇ ਉਸ ਤੋਂ ਬਾਅਦ ਘਰੇ ਛੱਡ ਕੇ ਆਊਗੀ। ਪਰ ਜੋ ਆਮ ਲੋਕ ਨੇ, ਜੋ ਸਵਾਰੀਆਂ ਨੇ, ਉਹ ਤੰਗ ਪਰੇਸ਼ਾਨ ਹੋਣਗੀਆਂ, ਕਿਉਂਕਿ 3 ਦਿਨ PRTC ਬੱਸਾਂ ਨੇ ਜਿਹੜੀਆਂ ਉਹ ਗੈਰ ਹਾਜ਼ਰ ਰਹਿਣਗੀਆਂ। ਤਾਂ ਇੱਥੇ ਲੋਕ ਪਰੇਸ਼ਾਨ ਹੋ ਰਹੇ ਆ, ਗੱਲਬਾਤ ਕਰ ਲੈਂਦੇ ਆ। ਬਈ ਕਿੰਨਾ ਸਮਾਂ ਹੋ ਗਿਆ, ਕਿੰਨਾ ਸਮਾਂ ਹੋ ਗਿਆ ਬੱਸ ਉਡੀਕਦਿਆਂ ਨੂੰ?
ਅੱਜ ਤਾਂ ਹੁਣੇ ਆਏ ਬਾਈ, ਹੁਣੇ ਆਏ,
ਹੈਂ,
ਅੱਧਾ ਆਏ ਹੋਏ 20 ਕੁ ਮਿੰਟ ਹੋ ਗਏ ਯਾਰ।
10 ਮਿੰਟ।
20 ਮਿੰਟ ਹੋ ਗਏ। ਕਿਹੜੀ ਬੱਸ ਉਡੀਕ ਰਹੇ ਹੋ?
ਹਾਂ, ਇਹਨੇ ਮੁੰਡੇ ਨੇ ਜਾਣਾ ਹੋਰ, ਨੇ ਪਾਸ ਬਣਿਆ ਤੇ PRTC ਨੂੰ ਉਡੀਕੀ ਜਾਂਦਾ ਹੁਣ ਜੇ ਦੂਜੀ ਹਜੇ ਆਈ ਨਹੀਂ।
ਹਾਂ, ਆਈ ਨਹੀਂ ਅੱਜ ਬੱਸ? ਤਾਂ ਉਹਨਾਂ ਦਾ ਕਹਿਣਾ ਕਿ ਲਗਾਤਾਰ ਅਸੀਂ ਉਡੀਕ ਰਹੇ ਹਾਂ, ਪਰ ਬੱਸ ਹੈ ਜਿਹੜੀ ਉਹ ਇੱਥੇ ਪਹੁੰਚੀ ਨਹੀਂ ਹੈ। ਤਾਂ ਰੈਲੀ ਦੇ ਉੱਪਰ ਬੱਸਾਂ ਸਰਕਾਰ ਲੈ ਕੇ ਜਾ ਰਹੀ ਹੈ ਤੇ ਆਮ ਲੋਕ ਨੇ ਜਿਹੜੇ ਉਹ ਤੰਗ ਹੋ ਰਹੇ ਨੇ। ਗੱਲਬਾਤ ਹੋਰ ਵੀ ਇੱਥੇ ਲੋਕਾਂ ਦੇ ਨਾਲ ਕਰ ਲੈਂਦੇ ਆ, ਕਿਉਂਕਿ ਲੋਕਾਂ ਦੀ ਜਿਹੜੀ ਭੀੜ ਹੈ ਉਹ ਬੱਸ ਸਟੈਂਡ ਦੇ ਵਿੱਚ ਕਾਫੀ ਵੱਧ ਚੁੱਕੀ ਹੈ। PRTC ਬੱਸ ਹੈ ਜਿਹੜੀ ਉਹ ਇੱਥੇ ਆ ਨਹੀਂ ਰਹੀ। ਬਾਪੂ ਜੀ, ਕਿੱਥੇ ਜਾਣਾ ਤੁਸੀਂ?
ਹੋਰ।
ਅਬੋਹਰ ਜਾਣਾ। ਕਿਹੜੀ ਬੱਸ ਉਡੀਕ ਰਹੇ ਹੋ?
ਕੋਈ ਲੱਗ ਜੇ, ਕੋਈ ਲੱਗ ਜੇ।
ਹੈਂ, ਉਹੀ ਲੱਗ ਜੇ। ਸਰਕਾਰੀ ਬੱਸਾਂ ਸਰਕਾਰ ਰੈਲੀ ਉੱਪਰ ਲੈ ਕੇ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਆਪਣੇ ਭਾਵੇਂ ਜਿਵੇਂ ਮਰਜ਼ੀ ਲਈ ਜਾਵੇ।
ਹਾਂ, ਲੋਕ ਭੀੜ ਕਾਫੀ ਲੱਗ ਰਹੀ ਹੈ ਅੱਡੇ 'ਚ।
ਹਾਂ।
ਬਿਲਕੁਲ। ਹੋਰ ਵੀ ਗੱਲਬਾਤ ਕਰ ਲੈਂਦੇ ਆ। ਬਾਪੂ, ਤੁਸੀਂ ਕਿੱਥੇ ਜਾਣਾ?
ਹਾਂ, ਮਲੋਟ।
ਮਲੋਟ ਜਾਣਾ। ਅੱਜ ਸਰਕਾਰੀ ਬੱਸਾਂ 3 ਦਿਨ ਹੁਣ ਆਉਣਗੀਆਂ ਨਹੀਂ ਅੱਡਿਆਂ ਦੇ ਵਿੱਚ, ਰੈਲੀ ਤੇ ਲੈ ਗਈ ਸਰਕਾਰ।
ਹਾਂ, ਅੱਛਾ, ਫੇਰ ਹੁਣ ਕੀ ਕਰਾਂਗੇ? ਫੇਰ ਕੀ ਕਰਾਂਗੇ ਫਿਰ?
ਹਾਂ ਹਾਂ, ਗਲਤੀ ਹੈ, ਲੋਕ ਤੰਗ ਹੋ ਰਹੇ ਆ।
ਗਲਤ ਕੀਤਾ ਕੰਮ ਕਿ ਚੰਗਾ ਕੀਤਾ ਨੇ? ਹਾਂ, ਗਲਤ, ਬੜੇ ਤੰਗ ਹੋ ਰਹੇ ਆ।
ਹਾਂ
ਕਿੰਨਾ ਚਿਰ ਹੋ ਗਿਆ ਖੜਿਆਂ ਨੂੰ ਇੱਥੇ, ਤੂੰ ਆਈ ਕੋਈ ਨਹੀਂ ਬੱਸ ਅਜੇ।
ਹਾਂ, ਉਡੀਕੀ ਜਾਂਦੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਆ ਡੀਕਣ ਨੇ ਅੱਧੇ ਘੰਟੇ ਤੋਂ ਘੱਟ ਹੋ ਗਿਆ ਟਾਈਮ ਸਾਨੂੰ।
ਅੱਧਾ ਘੰਟਾ ਹੋ ਗਿਆ।
ਹਾਂ, ਦੇਖਦੇ ਨੂੰ ਅਜੇ ਤੱਕ ਕੋਈ ਵੀ ਨਹੀਂ ਆਇਆ।
ਠੀਕ ਹੈ।
ਆਈ ਨਹੀਂ। ਉਹ 1600 ਦੇ ਕਰੀਬ ਬੱਸ ਜਿਹੜੀ ਹੈ ਰੈਲੀ ਉੱਪਰ ਲੈ ਕੇ ਜਾ ਰਹੀ ਹੈ ਸਰਕਾਰ ਕੱਲ੍ਹ ਨੂੰ।
ਆਹੋ, ਉਧਰ ਲਾਤੀ ਨੇ ਬੱਸ। ਹਾਂ, ਆਹੋ, ਮੁਕਤਸਰ ਜਾ ਰਹੀ ਆ।
ਮੁਕਤਸਰ ਜਾ ਰਹੀ ਹੈ ਲੈ ਕੇ। ਕੀ ਲੱਗਦਾ ਨਹੀਂ ਸੀਗਾ ਕਿ ਆਮ ਲੋਕਾਂ ਲਈ ਹੱਲ ਕਰਨਾ ਚਾਹੀਦਾ ਸੀਗਾ ਕੋਈ ਜਿਹੜੇ ਉਡੀਕ ਰਹੇ ਇੱਥੇ?
ਹਾਂ, ਕਰਨਾ ਚਾਹੀਦਾ, ਆਮ ਹੀ ਲੋਕਾਂ ਦਾ ਹੱਲ ਕਰਨਾ ਚਾਹੀਦਾ।
ਹੂੰ
ਇਹ ਥੋੜ੍ਹਾ ਵੀ ਇੱਕੇ ਬੰਨੇ ਨੂੰ ਸਾਰੀਆਂ ਦੱਸ ਦੇਣੀਆਂ।
ਹੂੰ
ਉਧਰ ਤਾਂ ਆਮ ਗੱਡੀਆਂ ਜਾਂਦੇ ਜਾਂਦੇ ਲੋਕ ਸਾਰੇ, ਇੱਧਰ ਹੀ ਜਾਣੀਆਂ ਚਾਹੀਦੀਆਂ, ਲਿਆਉਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ।
ਗਲਤ ਹੈ ਕੰਮ।
ਖਾਲਸਾ ਜੀ, ਕਿੱਥੇ ਜਾਣਾ ਤੁਸੀਂ?
ਗਿੱਦੜਬਾਹੇ ਜਾਣਾ।
ਗਿੱਦੜਬਾਹੇ ਜਾਣਾ।
ਹਾਂ,
ਸਰਕਾਰੀ ਬੱਸਾਂ ਨਹੀਂ ਆਉਣਗੀਆਂ ਹੁਣ 3 ਦਿਨ, ਹੁਣ 3 ਦਿਨ ਬੱਸਾਂ ਨਹੀਂ ਆਉਣਗੀਆਂ ਸਰਕਾਰੀ।
ਮੁਕਤਸਰ। ਅੱਛਾ,
ਹਾਂ, ਰੈਲੀ ਤੇ ਲੈ ਕੇ ਜਾ ਰਹੀ ਹੈ ਸਰਕਾਰ।
ਠੀਕ ਹੈ। ਅੱਛਾ, ਰੈਲੀ 'ਤੇ ਲੈ ਕੇ ਜਾ ਰਹੀ ਹੈ, ਹੈਂ?
ਹਾਂ ਹਾਂ, ਕਿਵੇਂ ਲੱਗਦਾ, ਸਹੀ ਕੀਤਾ ਕਿ ਗਲਤ ਕੀਤਾ ਇਹ?
ਮਤਲਬ ਉੱਥੇ ਮੁਕਤਸਰ ਹੀ ਲੈ ਕੇ ਜਾ ਰਹੇ ਆ।
ਹਾਂ, ਮੁਕਤਸਰ ਮਾਘੀ ਮੇਲੇ ਤੇ।
ਗਲਤੀ ਆ, ਹੋਰ ਕੀ ਆ।
ਹਾਂ।
ਸੰਗਤ ਨੇ ਦਰਸ਼ਨ ਮੇਲੇ ਕਰਨੇ ਹੁੰਦੇ, ਇਹਨਾਂ ਦੀਆਂ ਰੈਲੀਆਂ ਹੁੰਦੀਆਂ ਪੂਰੀਆਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉਡੀਕਦਿਆਂ ਨੂੰ?
ਸਾਨੂੰ ਤਾਂ ਹੁਣੇ ਆਏ ਅਸੀਂ ਤਾਂ।
ਹੁਣੇ ਆਏ ਹੋ।
ਹਾਂ, ਇਹ ਤਾਂ ਹੁਣੇ ਆਏ।
ਭੀੜ ਕਾਫੀ ਲੱਗ ਰਹੀ ਹੈ ਜੱਡੇ ਦੇ ਵਿੱਚ।
ਹਾਂ, ਭੀੜ ਤਾਂ ਫਿਰ ਮੇਲੇ ਦਾ ਕਰਕੇ ਵੀ ਸੰਗਤਾਂ ਨੇ ਜਾਣਾ ਹੁੰਦਾ ਗਾ ਇੱਧਰ ਉੱਧਰ ਹੀ।
ਹੂੰ ਹੂੰ ਪਰ ਬੱਸਾਂ ਸਰਕਾਰ ਲੈ ਗਈ ਪਹਿਲਾਂ ਹੀ ਪਿੰਡਾਂ 'ਚ।
ਹਾਂ, ਉਹਨਾਂ ਦਾ ਕੰਮ ਆ ਨਾ ਵੀ ਆਪਾਂ ਆਪਦੀ ਮਦਦ ਕਰੋ ਕੰਮ।
ਬਿਲਕੁਲ। ਤਾਂ ਬਿਲਕੁਲ ਬਿਲਕੁਲ।
ਸੰਗਤ ਤਾਂ ਹੀ ਔਖੀ ਹੋਈ ਜਾਂਦੀ ਹੈ।
ਤਾਂ ਉਹਨਾਂ ਦਾ ਕਹਿਣਾ ਕਿ ਲੋਕ ਨੇ ਜਿਹੜੇ ਔਖੇ ਹੋ ਰਹੇ ਨੇ ਕਿਉਂਕਿ 1600 ਸਰਕਾਰੀ ਬੱਸ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਕੱਲ੍ਹ ਨੂੰ ਮਾਘੀ ਮੇਲੇ ਦੀ ਰੈਲੀ ਵਿੱਚ ਲਿਜਾ ਰਹੀ ਹੈ ਤੇ ਹੁਣ ਤੋਂ ਜਿਹੜੀਆਂ ਬੱਸਾਂ ਨੇ ਉਹ ਪਿੰਡਾਂ ਵਿੱਚ ਜਾਣੀਆਂ ਸ਼ੁਰੂ ਹੋ ਗਈਆਂ ਨੇ ਤੇ ਲੋਕ ਨੇ ਜਿਹੜੇ ਉਹ ਤੰਗ ਪਰੇਸ਼ਾਨ ਹੋਣੇ ਸ਼ੁਰੂ ਹੋ ਗਏ ਨੇ। ਭੀੜ ਜਿਹੜੀ ਹੈ ਤੁਹਾਨੂੰ ਦਿਖਾ ਦਿੰਦੇ ਆ, ਕਾਫੀ ਜਿਹੜੀ ਭੀੜ ਹੈ ਇੱਥੇ ਹੋਈ ਹੈ। ਬਾਈ ਤੁਸੀਂ ਕਿੱਥੇ ਜਾਣਾ ਜੀ?
ਮਲੋਟ ਮਲੋਟ।
ਮਲੋਟ ਜਾਣਾ। ਸਰਕਾਰੀ ਬੱਸ ਨਹੀਂ ਆਊਗੀ ਹੁਣ 3 ਦਿਨ ਦੇ ਲਈ।
ਚਲੋ ਕੋਈ ਤਾਂ ਆਏਗੀ ਜਿਹਦੇ ਆਏਗੀ ਉਹਦੇ।
ਹਾਂ ਹਾਂਜੀ ਬਾਈ। ਹਾਂ, ਤਾਂ ਬਾਈ ਨੂੰ ਕੀ ਕੀ ਆਉਣਗੀਆਂ ਬੱਸਾਂ? ਹੈਂ, ਚੱਲ ਉਹਨਾਂ ਨੂੰ ਜਾਣ ਦਿਓ, ਜੇ ਜਾਣਾ ਸੀ ਤਾਂ ਤਾਂ ਹੀ ਚੱਲੇ ਆ। ਹਾਂ, ਆ ਤੁਸੀਂ ਕਿੱਥੇ ਜਾਣਾ ਅੰਕਲ ਜੀ?
ਅਸੀਂ ਤਾਂ ਗਿੱਦੜਬਾਹੇ ਜਾਣਾ ਬੇਟਾ।
ਕਿੱਧਰ ਬਾਈ ਜਾਣਾ?
ਹਾਂ,
ਸਰਕਾਰੀ ਬੱਸਾਂ ਸਰਕਾਰ ਰੈਲੀ ਵਿੱਚ ਲੈ ਗਈ ਹੈ, 1600 ਬੱਸ ਜਿਹੜੀ ਸਰਕਾਰ ਲੈ ਗਈ ਉੱਥੇ।
ਲੈ ਜਾਓ, ਸਾਡਾ ਤਾਂ ਇੰਤਜ਼ਾਮ ਕਰੋ। ਸਾਨੂੰ 2 ਤੋਂ 3-3 ਘੰਟੇ ਹੋ ਗਏ ਖੜਿਆਂ ਨੂੰ ਇੱਥੇ।
2-3 ਘੰਟੇ ਹੋ ਗਏ ਤੁਹਾਨੂੰ।
ਹਾਂ, 2 ਘੰਟੇ ਹੋ ਗਏ ਇੱਥੇ ਖੜਿਆਂ ਨੂੰ, ਕੋਈ ਬੱਸ ਨਹੀਂ ਜਾਂਦੀ।
ਹਾਂ।
ਹਾਂ, ਜੇ ਜਾਂਦੀ ਆ ਤਾਂ ਇਕੱਲੇ ਕਹਿੰਦੇ ਅਬੋਹਰ ਜਾਂਦੀ ਆ ਉਹ। ਹਾਂ, ਤੇ ਉਹ
ਕੀ ਲੱਗਦਾ, ਸਹੀ ਕੀਤਾ ਸਰਕਾਰ ਨੇ ਰੈਲੀ ਵਿੱਚ ਲਾ ਕੇ 1600 ਬੱਸ?
ਬਈ ਇਹ ਸਰਕਾਰ ਨੂੰ ਪਤਾ, ਸਾਨੂੰ ਤਾਂ ਜਨਤਾ ਖੱਜਲ ਖਵਾਰ ਹੋ ਰਹੀ ਆ।
ਤੁਸੀਂ ਖੱਜਲ ਖਵਾਰ ਹੋ ਰਹੇ ਹੋ।
ਹਾਂ, ਕੋਈ ਬੱਸ ਦੀ ਕੋਈ ਸਹੂਲਤ ਹੈ ਨਹੀਂ ਗੀ ਕੋਈ।
ਹੂੰ ਹੂੰ ਬਿਲਕੁਲ।
ਹਾਂ, ਪਰੇਸ਼ਾਨ ਆ ਬਹੁਤ ਜ਼ਿਆਦਾ ਲੋਕ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਖੜਿਆਂ ਨੂੰ?
5 ਮਿੰਟ ਹੋਏ ਬਸ।
5 ਮਿੰਟ ਹੋਏ ਆ। ਕਿੱਥੇ ਜਾਣਾ ਤੁਸੀਂ?
ਮਲੋਟ।
ਮਲੋਟ ਜਾਣਾ। ਸਰਕਾਰੀ ਬੱਸ ਤਾਂ ਆਉਣੀ ਨਹੀਂ, ਪ੍ਰਾਈਵੇਟ ਤੇ ਜਾਣਾ ਪੈਣਾ ਲੋਕਾਂ ਨੂੰ ਅੱਜ।
ਉਹ ਸਰਕਾਰੀ ਲੱਗੀ, ਆ ਜਾਣੀ 5-7 ਮਿੰਟਾਂ 'ਚ ਬਸ।
ਉਹ ਨਹੀਂ ਆਉਣੀ ਅੱਜ ਕਹਿੰਦੇ, ਉਹ ਹੈ ਨਹੀਂ।
ਨਹੀਂ ਆਊਗੀ, ਨਹੀਂ ਆਊਗੀ।
1600 ਬੱਸ ਲੈ ਗਏ।
ਓਏ ਆ ਗਈ ਬਸ, 5-7 ਮਿੰਟਾਂ 'ਚ ਆ ਜਾਣੀ ਹੈ।
ਚਲੋ ਠੀਕ ਹੈ, ਤੁਹਾਨੂੰ ਉਡੀਕ ਲਓ ਤੁਸੀਂ। ਹਾਂ, ਤਾਂ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਜਿਹੜੀ ਭੀੜ ਹੈ ਉਹ ਕਾਫੀ ਵੱਧ ਗਈ ਹੈ ਕਿਉਂਕਿ 1600 ਸਰਕਾਰੀ ਬੱਸ ਰੈਲੀ ਵਿੱਚ ਲੈ ਕੇ ਜਾ ਰਹੀ ਹੈ ਸਰਕਾਰ। ਹੁਣ ਤੋਂ ਬੱਸਾਂ ਪਿੰਡਾਂ ਵਿੱਚ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਬੈਨਰ ਲੱਗ ਚੁੱਕੇ ਨੇ ਮਾਘੀ ਮੇਲੇ ਦੇ ਤੇ ਲੋਕ ਨੇ ਜਿਹੜੇ ਉਹ ਅੱਡਿਆਂ ਦੇ ਵਿੱਚ ਉਡੀਕ ਰਹੇ ਆ ਲਗਾਤਾਰ ਸਰਕਾਰੀ ਬੱਸਾਂ ਜਿਹੜੀ, ਕਿਉਂਕਿ 1600 ਬੱਸ ਕਾਫੀ ਹੁੰਦੀ ਹੈ। ਜਦੋਂ 1600 ਬੱਸ ਕਿਸੇ ਪਾਸੇ ਲੱਗ ਜਾਵੇ ਤਾਂ ਲੋਕਾਂ ਨੇ ਖੱਜਲ ਖੁਆਰ ਹੋਣਾ ਹੀ ਹੁੰਦਾ। ਤਾਂ ਹੋਰ ਇੱਥੇ ਲੋਕ ਜਿਹੜੇ ਖੜੇ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਸਮਾਂ ਹੋ ਗਿਆ ਉਡੀਕਦਿਆਂ ਨੂੰ ਉਹਨਾਂ ਨੂੰ। ਤਾਂ ਆ ਕਿੱਥੇ ਜਾਣਾ ਜੀ ਤੁਸੀਂ?
ਮੈਂ ਫਰੀਦਕੋਟ।
ਫਰੀਦਕੋਟ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਸ ਉਡੀਕਦੇ ਆ?
ਮੈਨੂੰ ਕਾਫੀ ਟਾਈਮ ਹੋ ਗਿਆ, 15-20 ਮਿੰਟ।
15-20 ਮਿੰਟ ਹੋ ਗਏ। 1600 ਦੇ ਕਰੀਬ ਸਰਕਾਰੀ ਬੱਸ ਹੈ ਜਿਹੜੀ ਉਹ ਸਰਕਾਰ ਨੇ ਰੈਲੀ ਵਿੱਚ ਲਾਤੀ ਹੈ। ਕੀ ਲੱਗਦਾ ਕਿ ਲੋਕ ਖੱਜਲ ਖਵਾਰ ਹੋ ਰਹੇ ਨੇ, ਠੀਕ ਕੀਤਾ ਸਰਕਾਰ ਨੇ?
ਹੋਰ ਮੈਂ ਤਾਂ ਪਹਿਲਾਂ ਹੈਰਾਨ ਹੋਈ ਨਾ, ਮੈਂ ਕਿਹਾ ਵੀ ਕੀ ਗੱਲ ਆ, ਲੋਕਾਂ ਨਾਲ ਕੱਟ ਕਾਹਤੋਂ ਬਣਿਆ ਪਿਆ, ਤੇ ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਆਹ ਰੀਜ਼ਨ।
ਹੂੰ ਹੂੰ ਹੁਣ 3 ਦਿਨ ਦੇ ਲਈ ਬੜੀਆਂ ਬੱਸਾਂ ਨੇ ਉਹ ਰੈਲੀ 'ਚ ਰਹਿਣਗੀਆਂ।
ਫਿਰ ਕੁਛ ਨਾ ਕੁਛ ਸਰਕਾਰ ਨੂੰ ਹੱਲ ਤਾਂ ਕਰਨਾ ਚਾਹੀਦਾ, ਜੋ ਵੀ ਪ੍ਰੋਬਲਮ ਹੈਗੀ ਹੈ।
ਹੂੰ ਕਿਵੇਂ ਦੇਖਦੇ ਹੋ ਬਈ, ਸਰਕਾਰੀ ਬੱਸਾਂ ਸਰਕਾਰ ਨੇ ਰੈਲੀ 'ਚ ਲਾਤੀਆਂ?
ਆ ਚੱਲੀ ਜਾਂਦੀਆਂ ਵੇ, ਆ ਚੱਲੀ ਤਾਂ ਜਾਂਦੀਆਂ।
ਹਾਂ, ਇਹ ਤਾਂ 300 ਬੱਸ ਰਹਿ ਗਈ ਪੰਜਾਬ ਸਾਰੇ ਦੇ ਵਿੱਚ, 1600 ਬੱਸ ਉਧਰ
ਨਹੀਂ, ਮੇਰੇ ਸਾਹਮਣੇ ਤਾਂ ਬੱਸਾਂ ਚੱਲੀ ਜਾਂਦੀਆਂ ਵੇ, ਚੱਲੀ ਜਾਂਦੀਆਂ।
ਚੱਲ ਰਹੀਆਂ ਨੇ, ਪਰ ਸਿਰਫ ਪੂਰੇ ਪੰਜਾਬ 'ਚ 300-400 ਬੱਸ ਹੀ ਰਹਿ ਗਈ ਹੈ।
ਨਹੀਂ ਨਹੀਂ, ਮੇਰੇ ਸਾਹਮਣੇ ਬਈ ਉਹ ਵੇ ਖੜੀਆਂ ਪੀਆਰਟੀਸੀ ਬੱਸਾਂ ਯਾਰ, ਆਵੇ ਆ ਚੱਲੀ ਤਾਂ ਜਾਂਦੀਆਂ। ਐ ਤਾਂ ਟਾਈਮ ਘੱਟ ਘੁੱਟਾ ਤਾਂ ਕਰਕੇ ਅੱਜ ਹੈ ਨਹੀਂ ਕੋਈ।
ਪਿਛਲੇ
ਉਹ ਵੇ ਸਾਹਮਣੇ ਚੱਲੀ ਜਾਂਦੀਆਂ, ਆ ਖੜੀਆਂ ਬੱਸਾਂ।
ਇਹ ਬੰਦਾ ਕੰਡਕਟਰ ਆ ਤਾਂ ਕਰਕੇ ਪੱਖ ਲੈਂਦਾ ਪਿਆ।
ਨਹੀਂ, ਫਿਰ ਚੱਲੀ ਜਾਂਦੀਆਂ ਕਨੈਕਟਰ ਦੇ।
ਤੇ ਜਿਹੜੀਆਂ ਦਫ਼ਤਰ ਖੜੀਆਂ ਇੱਧਰ ਤਿਆਰ ਹੋ ਰਹੀਆਂ ਨੇ।
ਕਿੱਧਰ? ਉਹ ਬਸ ਕੰਮ ਕਰਾਉਂਦੇ ਹੋਣੇ ਆ, ਉਹ ਵੀ ਆ ਜਾਣਗੇ, ਚੱਲ ਪੈਣਗੇ।
ਨਹੀਂ ਯਾਰ, ਕੰਮ ਨਹੀਂ ਕਰਾਉਂਦੇ, ਉਹਦਾ ਬੈਨਰ ਲਾਈ ਜਾਂਦੇ ਆ, ਉਹਦਾ ਬੈਨਰ ਲਾਈ ਜਾਂਦੇ ਆ ਮਾਘੀ ਮੇਲੇ ਦੇ।
ਨਹੀਂ ਨਹੀਂ, ਚੱਲੀ ਜਾਂਦੀਆਂ ਬਾਈ ਯਾਰ, ਸਾਡੇ ਸਾਹਮਣੇ ਤਾਂ ਚੱਲੀ ਜਾਂਦੀਆਂ ਬਾਈ ਯਾਰ। ਓਏ ਆ ਬਾਈ ਚੱਲੀ ਜਾਂਦੀਆਂ ਵੱਡੇ ਭਾਈ, ਸਾਰੀਆਂ ਬੱਸਾਂ ਚੱਲੀ ਜਾਂਦੀਆਂ
ਤੁਸੀਂ ਕਿੱਥੇ ਜਾਣਾ?
ਹੈ।
ਹਾਂ
ਓਕੇ।
ਬਿਲਕੁਲ। ਤਾਂ ਆਓ ਬਾਈ ਦੀਆਂ ਬੱਸਾਂ ਚੱਲ ਰਹੀਆਂ ਨੇ, ਉਹ ਬਾਈ ਦੀ ਕੋਈ ਆਪ ਦੀਆਂ ਬੱਸਾਂ ਹੋਣੀਆਂ, ਉਹ ਤਾਂ ਚੱਲਦੀਆਂ ਹੋਣ, ਪਰ ਇੱਕ ਬੱਸ ਇੱਥੇ ਖੜੀ ਹੈ। ਬੱਸਾਂ ਕਾਫੀ ਘੱਟ ਚੁੱਕੀਆਂ ਨੇ, ਲੋਕ ਆ ਜਿਹੜੇ 2-2 ਘੰਟੇ ਕਈ ਲੋਕਾਂ ਨੂੰ ਹੋ ਗਏ ਉਡੀਕਦਿਆਂ ਨੂੰ, ਲਗਾਤਾਰ ਇੱਥੇ ਉਡੀਕ ਕਰ ਰਹੇ ਆ ਕਿ ਕਦੋਂ ਬੱਸ ਆਊਗੀ ਤੇ ਕਦੋਂ ਅਸੀਂ ਜਾਵਾਂਗੇ। ਲਗਭਗ ਆਸੇ-ਪਾਸੇ ਇੱਕ ਵਾਰ ਤਸਵੀਰ ਦਿਖਾ ਦਿੰਦੇ ਆ ਕਿ ਪੂਰੇ ਬੱਸ ਸਟੈਂਡ ਦੇ ਵਿੱਚ ਪ੍ਰਾਈਵੇਟ ਬੱਸਾਂ ਹੀ ਤੁਹਾਨੂੰ ਹੁਣ ਨਜ਼ਰ ਆਉਣਗੀਆਂ, ਕਿਉਂਕਿ PRTC ਬੱਸਾਂ ਰੈਲੀ ਵਿੱਚ ਜਾ ਰਹੀਆਂ ਨੇ। 1600 ਬੱਸ ਜਦੋਂ ਜਾਵੇ ਤਾਂ ਕਮੀ ਉਹਦੀ ਮਹਿਸੂਸ ਹੋਣਾ ਲਾਜ਼ਮੀ ਹੈ। ਤਾਂ ਲੋਕ ਲਗਾਤਾਰ ਹੁਣ 3 ਦਿਨ ਤੰਗ ਪਰੇਸ਼ਾਨ ਇਸੇ ਤਰੀਕੇ ਨਾਲ ਹੋਣਗੇ, 3 ਦਿਨ ਸਰਕਾਰੀ ਬੱਸਾਂ ਰੈਲੀ ਦੇ ਵਿੱਚ ਰਹਿਣਗੀਆਂ। ਤਾਂ ਹੁਣੇ ਹੁਣੇ ਬੱਸ ਸਟੈਂਡ ਦੇ ਵਿੱਚ ਅਨਾਉਂਸਮੈਂਟ ਵੀ ਹੋਈ ਹੈ ਕਿ ਭਾਈ ਆਪਣਾ ਕੋਈ ਹੱਲ ਕਰ ਲਓ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਤਾਂ ਰੈਲੀ ਵਿੱਚ ਚੱਲੀਆਂ ਨੇ। ਤਾਂ ਅਨਾਉਂਸਮੈਂਟਾਂ ਕਰਨੀਆਂ ਪੈ ਰਹੀਆਂ ਨੇ ਕਿਉਂਕਿ ਲੋਕ ਨੇ ਜਿਹੜੇ ਉਹ ਖੱਜਲ ਖੁਆਰ ਹੋਣਗੇ। ਬਈ ਕਿਵੇਂ ਦੇਖਦੇ ਹੋ, ਬੱਸਾਂ ਸਰਕਾਰੀ ਰੈਲੀ ਵਿੱਚ ਚੱਲੀਆਂ ਸਾਰੀਆਂ?
ਮੁਕਤਸਰ ਕੱਲ੍ਹ ਨੂੰ ਪ੍ਰੋਗਰਾਮ, ਉੱਥੇ ਜਾ ਰਹੀਆਂ, ਮੇਲੇ ਤੇ ਜਾ ਰਹੀਆਂ ਸਾਰੀਆਂ ਸਰਕਾਰੀ ਬੱਸਾਂ।
ਕੀ ਲੱਗਦਾ ਲੋਕ ਤੰਗ ਪਰੇਸ਼ਾਨ ਨਹੀਂ ਹੋਣਗੇ?
ਹੋਣਗੇ ਤਾਂ ਸਹੀ, ਫਿਰ ਕੀ ਕਰਨ ਫਿਰ? ਅਸੀਂ ਤਾਂ ਕਹਿੰਦੇ ਲੌਸਮੈਂਟਾਂ ਕਰੀ ਜਾਂਦੇ ਲੋਕ ਵੀ ਅੱਡੋ ਅੱਡੀ ਘਰੋਂ ਘਰੀ ਜਾਓ ਭਾਈ ਟਾਈਮ ਨਾਲ, ਪਰ ਲੋਕ ਫੇਰ ਵੀ ਨਹੀਂ ਹਟਦੇ ਇੱਥੋਂ, ਇੱਥੇ ਹੀ ਸ਼ਾਮ ਤੱਕ ਗੇੜੇ ਖਾਈ ਜਾਣਗੇ ਇੱਥੇ।
ਹਾਂ, ਅੱਛਾ, ਕਹਿੰਦੇ ਵੀ ਆਪਦਾ ਬੰਦੋਬਸਤ ਕਰ ਲਓ ਕੋਈ।
ਹਾਂ, ਆਪਦਾ ਇੰਤਜ਼ਾਮ ਕਰੋ, ਘਰੋਂ ਘਰੀ ਜਾਓ ਕਹਿੰਦੇ ਵੀ, ਪਰ ਲੋਕ ਫੇਰ ਇੱਥੇ ਹੀ ਹਟਦੇ ਨਹੀਂ, ਇੱਥੇ ਹੀ ਗੇੜੇ ਖਾਈ ਜਾਣਗੇ।
ਹੂੰ ਹੂੰ ਹੁਣ 3 ਦਿਨ ਸਰਕਾਰੀ ਬੱਸਾਂ ਨਹੀਂ ਆਉਣੀਆਂ ਕਹਿੰਦੇ।
ਨਹੀਂ ਆਉਂਦੀਆਂ ਜੀ।
ਤੰਗ।
ਬਾਕੀ ਨੁਕਸਾਨ ਹੀ ਆ ਵੱਡੇ ਭਾਈ, ਆ ਦੇਖੋ ਕੀ ਹਾਲ ਆ, ਕਿਸੇ ਨੂੰ ਜਾਣ ਦਾ ਕੋਈ ਉਹ ਨਹੀਂਗਾ, ਕੱਲਾ ਪੈਸੇ ਤੱਕ ਮਤਲਬ ਆ ਲੋਕਾਂ ਨੂੰ।
ਹਾਂ,
40 20 40 ਰੁਪਏ ਕਿਰਾਇਆ ਲੱਗਦਾ, ਲੋਕ ਭੱਜ ਕੇ ਚੁੰਬੜਦੇ ਆ, ਥੱਲੇ ਡਿੱਗ ਪੈਂਦੇ ਆ, ਟਾਇਰ ਉੱਤੋਂ ਦੀ ਲੰਘ ਜਾਂਦੇ ਆ।
ਅੱਛਾ, ਹੁਣ 3 ਦਿਨ ਤਾਂ ਫਿਰ ਬਹੁਤ ਖੱਜਲ ਖੁਆਰ ਹੋਣਗੇ ਲੋਕ।
ਨੁਕਸਾਨ ਹੀ ਆ ਲੋਕਾਂ ਦਾ ਇਹ 'ਚ ਤਾਂ। ਹਾਂ, ਪੂਰੇ ਬਾਪਲੇ ਤੋਂ ਬਾਹਰ ਹੋਇਆ ਪਿਆ, ਦੇਖ ਲਓ ਕੀ ਹਾਲ ਹੋਇਆ ਪਿਆ ਗਾ। ਕਿਸੇ ਨੂੰ ਐ ਨਹੀਂ ਵੀ ਟਾਈਮ ਨਾਲ ਪਹੁੰਚ ਗਏ, ਕਿਸੇ ਨੂੰ ਨਹੀਂ ਵੀ ਟਾਈਮ ਨਾਲ ਘਰੋਂ ਘਰੀ ਜਾਈਏ।
ਹਾਂ
ਐ ਨਹੀਂ ਵੇਖਣਾ ਵੀ ਜੇ ਜਾਣਾ ਤਾਂ ਮਲੋਟ ਆ ਤਾਂ ਬਾਜੇ ਨੂੰ ਬੱਸ ਫਰੀਦਕੋਟ ਨੂੰ ਲੱਗੀ ਖੜੀ ਆ, ਤਾਂ ਭੱਜ ਕੇ ਉਹ ਚ ਵੜਨ ਦੀ ਕਰਨਗੇ।
ਹੂੰ
ਉਹ ਐ ਨਹੀਂ ਵਹਿੰਦੀਆਂ ਵੀ ਸਾਡੇ ਸੱਟ ਵੀ ਵੱਜ ਸਕਦੀ ਆ, ਡਿੱਗ ਵੀ ਸਕਦੀਆਂ।
ਹਾਂ,
ਡਿੱਗੀਆਂ ਬਹੁਤ ਬੁੜੀਆਂ ਡਿੱਗੀਆਂ ਬਹੁਤ ਥੱਲੇ ਆਈਆਂ।
ਕੀ ਲੱਗਦਾ ਨਹੀਂ ਸਰਕਾਰ ਨੇ 1600 ਬੱਸ ਲੈ ਜਾਣੀ ਸੀ ਤਾਂ ਕੋਈ ਹੋਰ ਲੈ ਜਾਂਦੀ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਹੁੰਦਾ, ਕੋਈ ਹੋਰ ਬੰਦੋਬਸਤ ਕਰਦੀ ਇਹਨਾਂ ਲੋਕਾਂ ਦਾ?
ਹਾਂ, ਲੱਗਦਾ ਸੀ ਵੀ ਇਹ ਨਾ ਲੈ ਕੇ ਜਾਂਦੇ ਤਾਂ ਲੋਕ ਨਾ ਪਰੇਸ਼ਾਨ ਹੁੰਦੇ ਨੇ ਨਾ।
ਬਿਲਕੁਲ। ਤਾਂ ਦੇਖ ਸਕਦੇ ਹੋ ਕਿ ਇੱਕ ਬੱਸ ਹੋਰ ਆਈ ਹੈ, ਸਰਕਾਰੀ ਬੱਸ ਪੀਆਰਟੀਸੀ, ਤਾਂ ਕਿਸ ਤਰੀਕੇ ਨਾਲ ਲੋਕ ਨੇ ਜਿਹੜੇ ਉਹਦੇ ਉੱਪਰ ਚੜ੍ਹ ਰਹੇ ਨੇ, ਕਿਉਂਕਿ ਸਰਕਾਰੀ ਬੱਸ ਦੇਖਣ ਤੇ ਐਂ ਲੱਗਦਾ ਕਿ ਭਾਈ ਲਾਟਰੀ ਨਿਕਲ ਆਈ, ਕਿਉਂਕਿ 1600 ਬੱਸ ਰੈਲੀ ਦੇ ਵਿੱਚ ਜਾ ਰਹੀ ਆ, ਕੋਈ ਟਾਮੀ ਟੱਲੀ ਬੱਸ ਆਉਂਦੀ ਹੈ ਤਾਂ ਲੋਕ ਭੱਜ ਭੱਜ ਕੇ ਚੜ੍ਹਦੇ ਨੇ।